ਬਾਈ ਕੁਤਰੂ, ਗੁੱਸਾ ਨਾ ਕਰੀਂ, ਮੈਂ ਤੈਨੂੰ ਨਾ ਇੱਕ ਗੱਲ ਕਹਿਣੀ ਆ। ਭੈਣ ਦੀ ਮਰਾ ਕੇ ਨਾ ਕੁਤਰੂ ਨਾ ਭਾਈ ਇੱਕ ਥੋੜੇ ਦਿਨ ਪਹਿਲਾਂ ਆਪਦੇ ਸਹੁਰੇ ਵਗ ਗਿਆ ਭਾਈ। ਜਦੋਂ ਸਹੁਰੇ ਜਾਂਦਾ ਨਾ ਭਾਈ, ਉਹ ਸਹੁਰੇ ਆਪਦੇ ਘਰ ਵਾਲੀ ਨੂੰ ਲੈਣ ਜਾਂਦਾ ਹੁੰਦਾ, ਮੇਰੀ ਭਰਜਾਈ ਨੂੰ। ਜਦੋਂ ਭਾਈ ਲੈਣ ਜਾਂਦਾ ਨਾ ਉਹ, ਉਹ ਉੱਥੇ ਨਾ ਤੁਰਨ ਲੱਗਦਾ ਜਦੋਂ ਲੈ ਕੇ ਆਪਦੇ ਘਰ ਵਾਲੀ ਨੂੰ, ਤਾਂ ਉਹਦੀ ਸੱਸ ਨਾ ਉਹਨੂੰ 100 ਰੁਪਿਆ ਦੇ ਦਿੰਦੀ ਆ। ਜਦੋਂ ਉਹਦਾ 100 ਰੁਪਿਆ ਦੇ ਦਿੰਦਾ, ਉਹਨੂੰ ਮੇਰੇ ਸਾਗੜੇ ਨੂੰ ਗੁੱਸਾ ਚੜ ਜਾਂਦਾ ਕੁਤਰੂ ਨੂੰ। ਘਰੇ ਆਉਣ ਸਾਰ ਹੀ ਭਾਈ ਉਹਦਾ ਆਪਦੇ ਘਰ ਵਾਲੀ ਨਾਲ ਲੜਨ ਲੱਗ ਜਾਂਦਾ, ਕੁਤਰੂ ਦੀ ਬਹੂ ਨੂੰ, ਮੇਰੀ ਭਰਜਾਈ ਨਾਲ। ਜਦੋਂ ਉਹ ਲੜਨ ਲੱਗ ਜਾਂਦਾ, ਉਹ ਕਹਿੰਦੀ, "ਵੇ ਤੈਨੂੰ ਕੀ ਹੋ ਗਿਆ, ਤੂੰ ਕਾਹਤੋਂ ਲੜੀ ਜਾਂਦਾ?" ਤੇ ਉਹ ਕਹਿੰਦਾ, "ਭਗਵਾਨ ਨੇ, ਮੇਰੀ ਗੱਲ ਸੁਣ ਲੈ, ਤੇਰੀ ਮਾਂ ਦਾ ਜਮੀ ਸ਼ਰਮ ਲਾਹ ਲਈ, ਤੇਰੀ ਮਾਂ ਤਾਂ ਇੰਨੀ ਖਰਾਬ ਹੋ ਗਈ। ਮੈਂ ਉਹਨੂੰ 150 ਦੇ ਤਾਂ ਮੈਂ ਕੇਲੇ ਲੈ ਕੇ ਗਿਆ ਸੀ, ਉਹਨੇ ਪਤੰਦਰੀ ਨੇ ਮੈਨੂੰ 100 ਰੁਪਿਆ ਦੇ ਕੇ ਤੋਰਤਾ।" ਉਹਦੇ ਕੁਤਰੀ ਦੇ ਘਰ ਵਾਲੀ ਕਹਿੰਦੀ, "ਵੇ ਕੰਜਰਾ, ਤੂੰ ਉੱਥੇ ਮੈਨੂੰ ਲੈਣ ਗਿਆ ਸੀ ਕਿ ਕੇਲੇ ਵੇਚਣ ਗਿਆ ਸੀ?" ਲਓ ਵੀ ਦੋਸਤੋ, ਆਪਾਂ ਵੀਡੀਓ ਤਾਂ ਬਣਾਉਂਦੇ ਰਹਾਂਗੇ, ਪਰ ਮੇਰੀ ਗੱਲ ਸੁਣ ਲਓ ਤੁਸੀਂ, ਆਹ ਨਾ ਜਿਹੜਾ ਲਾਲ ਜਿਹਾ ਸਬਸਕ੍ਰਾਈਬ ਲਿਖਿਆ ਹੋਇਆ, ਨਾਲੇ ਤਾਂ ਇਹਨੂੰ ਦੱਬ ਦਿਓ, ਨਾਲੇ ਇੱਥੇ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜ਼ਰੂਰ ਦੱਬ ਦਿਓ ਤਾਂ ਕਿ ਤੁਹਾਡੀਆਂ ਵੀਡੀਓ ਮੇਰੇ ਕੋਲੇ ਆ ਜਾਇਆ ਕਰਨ।